ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਮੈਂ ਲਵਪ੍ਰੀਤ ਕੌਰ ਹਾਜ਼ਰਾਂ 'ਚ ਪੂਜਾ ਸੈਣੀ ਦੁਆਰਾ ਲਿਖੇ ਗਏ ਨਾਵਲ ਅਰਮਾਨਾਂ ਦਾ ਕਤਲ ਦਾ ਭਾਗ ਅੱਠਵਾਂ ਲੈ ਕੇ ਆਓ ਆਪਾਂ ਸ਼ੁਰੂ ਕਰਦੇ ਹਾਂ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੀਤੀ ਬੋਲੀ, ਸਰਪੰਚ ਜੀ, ਮੈਂ ਤਾਂ ਵੇਚਣਾ ਹੀ ਆ, ਅੱਜ ਜਾਂ ਕੱਲ, ਬਾਕੀ ਤੁਸੀਂ ਸਮਝਾ ਜਾਓ ਕਿ ਦੋ ਦਿਨ ਨੂੰ ਕਹਿਣਾ ਵਾਪਸ ਜਾ ਆਪਣੇ ਘਰੇ। ਬਾਪੂ ਬੋਲੇ, ਹੋਣਾ ਸਰਪੰਚ ਸਾਹਿਬ ਇਹੀ ਆ, ਇਸਦਾ ਸਿਰ ਦਾ ਸਾਈਂ ਨਹੀਂ ਹੈਗਾ ਤੇ ਇਹ ਇੱਕ ਹੈ ਛੋਟੀ ਉਮਰੇ, ਬਾਕੀ ਤੁਹਾਨੂੰ ਪਤਾ ਗਵਲੇ ਨੇ ਚਲੇ ਜਾਣਾ, ਇਹ ਉੱਥੇ ਕਿਸ ਥਾਂ ਰਹੂ, ਜਿੰਦਰੇ ਲੱਗ ਜਾਣੇ, ਮੇਰੇ ਕੋਲੋਂ ਨਹੀਂ ਉਸ ਘਰ ਰਹਿ ਹੋਣਾ ਜਿੱਥੇ ਮੈਨੂੰ ਭਾਰ ਸਮਝਦੀ ਸੀ, ਤੇ ਇਸ ਕੁੜੀ ਨਾਲ ਜੇ ਕੋਈ ਜ਼ਿਆਦਤੀ ਹੋਈ ਤਾਂ ਨਹੀਂ ਚੱਲ ਹੋਣੀ। ਵੱਡਾ ਉੱਠ ਖਲੋਇਆ ਤੇ ਖਿੱਚ ਕੇ ਬੋਲਿਆ, ਭਾਈ ਅਸੀਂ ਨਹੀਂ ਲੈ ਕੇ ਜਾਂਦੇ, ਨਾਲੇ ਸਿਰ ਮਨਾਓ ਤੇ ਨਾਲੇ ਇਹਨਾਂ ਦੇ ਤਾਨੇ ਸੁਣੋ, ਅਸੀਂ ਚੱਲਦੇ ਹਾਂ, ਅਸੀਂ ਨਹੀਂ ਰੱਖ ਸਕਦੇ। ਵੱਡਾ ਬਾਹਰ ਵੱਲ ਨੂੰ ਸਰਪੰਚ ਦੇ ਰੋਕਦੇ ਰੋਕਦੇ ਚਲਾ ਗਿਆ ਤੇ ਗਵਲੇ ਨੇ ਕਿਹਾ, ਕੋਈ ਨਾ, ਵੀਰੇ ਨੂੰ ਬਾਪੂ ਦੀਆਂ ਗੱਲਾਂ ਚੁੱਭ ਗਈਆਂ, ਫਿਕਰ ਨਾ ਕਰੋ। ਜੀਤੀ, ਚੱਲ ਤੂੰ ਜੋ ਕਹਿਣੀ ਏ ਸਭ ਮਨਜ਼ੂਰ ਏ। ਬਾਪੂ ਜੀ, ਜੋ ਹੋਇਆ ਭੁੱਲ ਜਾਓ, ਕਿਤੇ ਨਹੀਂ ਜਿੰਦਰੇ ਲੱਗਦਾ। ਸਰਪੰਚ ਸਾਹਿਬ, ਆ ਲਓ ਤੁਹਾਡੇ ਸਾਹਮਣੇ ਘਰ ਦੀਆਂ ਚਾਬੀਆਂ, ਬਾਪੂ ਜੀ ਨੂੰ ਦੇ ਦੇਣਾ। ਉਹ ਚਾਰ ਖਾਨੇ ਅੱਜ ਤੋਂ ਜੀਤੀ ਦੇ। ਅਸਾਂ ਜਦੋਂ ਆਉਣਾ ਦੋ ਮਹੀਨੇ ਰਹਿਣਾ ਹੁੰਦਾ, ਉਦੋਂ ਇਹ ਵੀ ਮੱਥੇ ਵੱਟ ਨਾ ਪਾਵੇ। ਹੋਰ ਨਹੀਂ ਬਸ। ਸਰਪੰਚ ਸਾਹਿਬ, ਹੁਣ ਹੋਰ ਦੱਸ ਦੇਵੇ। ਜੀਤੀ, ਬਾਕੀ ਜ਼ਮੀਨ ਦੀ ਗੱਲ ਆ, ਜੇ ਵੱਡਾ ਭਾਈ ਨਾ ਵੀ ਮੰਨੂ ਮੈਂ ਆਪੇ ਛੁਡਾ ਲੂੰ। ਮੈਂ ਬੰਦ ਦਾ ਭਰਾ ਆ, ਇਕੱਠੇ ਪਲੇ ਆ, ਮੇਰਾ ਜੋ ਫਰਜ਼ ਆ ਕਰੂੰਗਾ ਮੈਂ। ਜੀਤੀ ਗਵਲੇ ਦੀਆਂ ਗੱਲਾਂ ਸੁਣ ਚੰਗਾ ਮਹਿਸੂਸ ਕਰ ਰਹੀ ਸੀ। ਉਸ ਨੂੰ ਲੱਗਾ ਕਿ ਉਹ ਸ਼ਾਇਦ ਸਮਝਦਾ ਹੈ, ਪਰ ਦੂਜੇ ਪਾਸੇ ਗਵਲੇ ਦੀਆਂ ਹੋਰ ਗੱਲਾਂ ਵੀ ਦਿਮਾਗ ਖਰਾਬ ਕਰ ਰਹੀਆਂ ਸਨ। ਉਹ ਆਪਣੇ ਹੀ ਚੱਕਰ 'ਚ ਫਸ ਗਈ ਸੀ। ਉਸ ਨੂੰ ਲੱਗਾ ਸੀ ਕਿ ਸ਼ਾਇਦ ਉਸ ਤੋਂ ਸਭ ਭੱਜ ਜਾਣਗੇ ਜਦੋਂ ਉਹ ਜ਼ਮੀਨ ਵੇਚਣ ਦੀ ਗੱਲ ਕਰੂ, ਪਰ ਗਵਲਾ ਆਪਣੀਆਂ ਗੱਲਾਂ ਤੇ ਖੜਾ ਸੀ। ਉਸਨੇ ਕਿਹਾ, ਨਿੰਮੀ ਭੈਣ ਨੂੰ ਪੁੱਛ ਲਵੋ। ਗਵਲੇ ਨੇ ਕਿਹਾ, ਉਸ ਨਾਲ ਗੱਲ ਹੋ ਚੁੱਕੀ ਆ। ਜੀਤੀ, ਸਰਪੰਚ ਸਾਹਿਬ ਕਾਫੀ ਗੱਲਾਂ ਸੁਣ ਹੋ ਗਈਆਂ, ਤੁਸੀਂ ਹੁਣ ਦੇਖ ਲਓ। ਜੀਤੀ, ਹੋਰ ਕੁਝ ਨਹੀਂ ਸਰਪੰਚ ਜੀ। ਜੀਤੀ, ਤੂੰ ਦੋ ਚਾਰ ਦਿਨ ਤੱਕ ਉਧਰ ਚਲੀ ਜਾਈਂ ਤੇ ਜੇ ਕੋਈ ਵੀ ਗੱਲ ਹੋਵੇ ਬੇਝਿਜਕ ਫੋਨ ਕਰ ਦੇਈਂ, ਅਸੀਂ ਚੱਲਦੇ ਹਾਂ। ਗਵਲਾ ਵੀ ਸਰਪੰਚ ਨਾਲ ਗੱਲਾਂ ਕਰਦਾ ਬਾਹਰ ਨਿਕਲ ਗਿਆ ਤੇ ਜਾਂਦਾ ਆਖਿਆ, ਫੋਨ ਕਰ ਦਿਓ, ਸਮਾਨ ਬੰਨ੍ਹ ਕੇ ਮੈਂ ਲੈ ਜਾਊਂ। ਸਰਪੰਚ ਨੂੰ ਵੀ ਆਖ ਦਿੱਤਾ ਕਿ ਜ਼ਮੀਨ ਮੈਂ ਹੀ ਖਰੀਦ ਕਰਾਂਗਾ, ਕਿਸੇ ਹੋਰ ਨੂੰ ਤੱਕਣ ਨਹੀਂ ਦੇਣੀ। ਪਹਿਲੀ ਪੈਲੀ ਵੱਡੇ ਨੇ ਵਕਾ ਦਿੱਤੀ ਸੀ। ਸਰਪੰਚ ਨੇ ਕਿਹਾ, ਕਾਕਾ ਤੁਹਾਡੀ ਜ਼ਮੀਨ ਜਦ ਮਰਜ਼ੀ। ਘਰ ਜਾਂਦੇ ਹੀ ਗਵਲੇ ਤੇ ਵੱਡੇ ਦੀ ਜ਼ਬਰਦਸਤ ਬਹਿਸ ਹੋਈ ਤੇ ਵੱਡੇ ਨੇ ਜੀਤੀ ਦੇ ਨਾਲ ਨੇੜਤਾ ਦੇ ਸੰਦੇਹ ਨੂੰ ਵੀ ਉਜਾਗਰ ਕਰ ਦਿੱਤਾ। ਗਵਲੇ ਨੇ ਕਿਹਾ, ਹਾਂ ਠੀਕ ਆ, ਘਰ ਦੀ ਘਰ 'ਚ ਰਹੂ ਤੇ ਸਮਝ ਆਪਾਂ ਰਲ ਮਿਲ ਕੇ ਰਹੀਏ। ਅੱਜ ਉਹ ਲੜਾਈ ਬਾਹਰ ਨਿਕਲ ਗਈ, ਤੂੰ ਵੀ ਜਾਣਦਾ ਕੀ ਨਤੀਜਾ ਨਿਕਲੂ, ਜੀਤੀ ਸਭ ਦੀ ਆ। ਵੱਡੀ ਬੋਲੀ, ਕੀ ਖਿਚੜੀ ਪੱਕ ਰਹੀ ਆ, ਹੁਣ ਤਾਂ ਲੜ ਰਹੀ ਸੀ। ਕੁਛ ਨਹੀਂ ਭਾਬੀ, ਬਸ ਮਜ਼ਾਕ ਸੀ। ਨਾਲੇ ਦੋ ਕੁ ਦਿਨ ਤਾਂ ਬਾਪੂ ਹੋਣਾਂ ਨੇ ਵੀ ਆ ਜਾਣਾ, ਥੋੜਾ ਪਿਆਰ ਨਾਲ ਰਿਹੋ। ਅੱਜ ਵਾਂਗੂ ਭੌਂ ਭੌਂ ਕਰਦੇ ਨਾ ਰਿਹੋ। ਸਮਝੀਦਾ ਮੌਕਾ ਜੋ ਮੈਂ ਅੱਜ ਵੀਰੇ ਨੇ ਸਾਂਭ ਲਿਆ, ਨਹੀਂ ਤਾਂ ਜੀਤੀ ਗਈ ਸੀ ਹੱਥੋਂ ਤੇ ਜ਼ਮੀਨ ਤੇ ਮਕਾਨ ਵੀ। ਚੱਲ ਹੁਣ ਭਾਬੀ ਸਲਾਦ ਕੱਟ ਦੇ, ਸਰੀਰ ਟੁੱਟ ਰਿਹਾ, ਕੁਝ ਖਾ ਪੀ ਲਈਏ। ਬਸ ਮਹੀਨਾ ਰਹਿ ਗਿਆ, ਫਿਰ ਤਾਂ ਚਲੇ ਜਾਣਾ। ਵੱਡਾ ਖੁਸ਼ ਹੋ ਬੋਲਿਆ, ਪੂਰੇ ਮਜ਼ੇ ਲੈ ਕੇ ਜਾਈਂ। ਕਹਿ ਦੋਵੇਂ ਹੱਸ ਪਏ ਤੇ ਵੱਡੀ ਨੇ ਨਿੰਮੀ ਨੂੰ ਫੋਨ ਕਰ ਕਹਿਤਾ ਕਿ ਤੇਰੇ ਵਾਲਾ ਜੀਤੀ ਦੇ ਚੱਕਰ 'ਚ ਸਾਰਾ ਘਰ ਉਸ ਨੂੰ ਦੇ ਬੈਠਾ ਤੇ ਹੁਣ ਸ਼ਰਾਬ ਨਾਲ ਰੱਜਿਆ ਪਤਾ ਨਹੀਂ ਕਿੱਥੋਂ ਆਇਆ। ਨਿੰਮੀ ਪਰੇਸ਼ਾਨ ਹੋ ਗਈ ਤੇ ਕਹਿਣ ਲੱਗੀ, ਦੀਦੀ ਮੈਂ ਆ ਜਾਵਾਂ? ਇਹ ਸੁਣ ਵੱਡੀ ਬੋਲੀ, ਨਹੀਂ ਨਹੀਂ ਮੈਂ ਹੈਗੀ ਆ, ਤੇਰੇ ਕੰਨੀ ਕੱਢੀ ਆ ਗੱਲ। ਅਜੇ ਗੱਲ ਕਰ ਹੀ ਰਹੀ ਸੀ ਤੇ ਵੱਡਾ ਆ ਗਿਆ। ਉਸਨੇ ਕਿਹਾ, ਕੌਣ ਆ? ਨਿੰਮੀ ਨੂੰ ਦੱਸ ਰਹੀ ਸੀ ਕਿ ਤੇਰਾ ਪਤਾ ਨਹੀਂ ਕਿੱਥੋਂ ਰੱਜਿਆ ਆਇਆ। ਇੰਨਾ ਸੁਣਦੇ ਹੀ ਵੱਡਾ ਗੁੱਸੇ 'ਚ ਬੋਲਿਆ, ਫੋਨ ਕੱਟ, ਦੱਸ ਕੀ ਅੱਗ ਲਾਈ ਆ? ਮੈਂ ਤਾਂ ਬਸ ਇਹ ਕਿਹਾ ਜੇ ਜੀਤੀ ਤੇ ਤੇਰੇ ਵਾਲੇ ਦਾ ਚੱਕਰ ਆ। ਇੰਨਾ ਸੁਣਦੇ ਹੀ ਵੱਡੇ ਨੇ ਆਪਣੀ ਪਤਨੀ ਨੂੰ ਕੁੱਟਤਾ ਤੇ ਕਿਹਾ, ਅੱਗ ਲਾਉਣੀ ਛੱਡ ਦੇ, ਮਸਾਂ ਗੱਲ ਬਣਦੀ ਆ, ਤੂੰ ਖਰਾਬ ਕਰ ਦਿੰਨੀ ਆ। ਜੇ ਛੋਟਾ ਗੱਲ ਨਾ ਸਾਂਭਦਾ ਤਾਂ ਹੱਥੋਂ ਸਭ ਨਿਕਲ ਜਾਣਾ ਸੀ। ਤਾਂ ਹੀ ਕਹਿੰਦੇ ਨੇ ਸਿਆਣੇ ਔਰਤਾਂ 'ਚ ਮੱਤ ਨਹੀਂ ਹੁੰਦੀ। ਕਹਿ ਦੋ ਚਾਰ ਹੋਰ ਬਾਹਰ ਨਿਕਲ ਗਏ। ਹੁਣ ਦੇਖ ਨਿੰਮੀ ਆਈ ਲੈ। ਨਹੀਂ ਸੁਣੋ, ਮੈਂ ਤਾਂ ਚੰਗਾ ਸੋਚ ਕੇ ਕਿਹਾ ਸੀ ਕਿ ਇਹ ਪਾਸਾ ਤਾਂ ਰਹਿ ਜਾਵੇ ਸਾਡੇ ਕੋਲ, ਹੁਣ ਮੈਨੂੰ ਕੀ ਪਤਾ। ਸਵੇਰੇ ਰੋਕ ਦੇਂਗੀ ਨਿੰਮੀ ਨੂੰ। ਸੁਣੋ ਤਾਂ, ਵੱਡਾ ਬਾਹਰ ਚਲਾ ਗਿਆ। ਦੂਜੇ ਪਾਸੇ ਜੀਤੀ ਘਰ ਸਮਾਨ ਬੰਨ੍ਹ ਰਹੀ ਸੀ ਕਿ ਨਿੰਮੀ ਦਾ ਫੋਨ ਆ ਗਿਆ। ਉਸਨੇ ਜੀਤੀ ਨਾਲ ਗੱਲਬਾਤ ਕਰ ਪੰਚਾਇਤ 'ਚ ਜੋ ਹੋਈਆਂ ਉਸ ਬਾਰੇ ਪੁੱਛਿਆ ਤੇ ਕਿਹਾ, ਜੀਤੀ ਫਿਕਰ ਨਾ ਕਰ, ਮੇਰਾ ਘਰ ਤੇਰਾ ਹੀ ਆ, ਤੂੰ ਪਹੁੰਚ, ਮੈਂ ਵੀ ਆ ਜਾਣਾ। ਜਦ ਟਿਕਟ ਹੋ ਗਈ ਤੂੰ ਘਰ ਨਾ ਦੱਸੀ। ਤੇ ਨਿੰਮੀ ਸਮਝ ਗਈ ਸੀ ਕਿ ਵੱਡੀ ਸਾਨੂੰ ਲੜਾ ਕੇ ਆਪਣੇ ਕੋਲ ਮਕਾਨ ਰੱਖਣਾ ਚਾਹੁੰਦੀ ਆ। ਨਿੰਮੀ ਨੇ ਜੀਤੀ ਨੂੰ ਕਿਹਾ ਕਿ ਤੂੰ ਬੇਝਿਜਕ ਰਹਿ, ਤੇਰਾ ਘਰ ਆ, ਮੈਂ ਤੇਰੇ ਵੀਰੇ ਨੇ ਦੱਸਤਾ ਸੀ। ਹੁਣ ਜੀਤੀ ਦੇ ਦਿਮਾਗ ਵਿੱਚ ਗਵਲਾ ਘੁੰਮ ਰਿਹਾ ਸੀ ਤੇ ਮਨ ਹੀ ਮਨ ਸੋਚ ਰਹੀ ਸੀ ਕਿ ਉਹ ਕਿੰਨਾ ਗਲਤ ਸੋਚ ਰਹੀ ਸੀ। ਉਸਨੇ ਗਵਲੇ ਨੂੰ ਕੀ ਕੀ ਕਿਹਾ, ਸ਼ਾਇਦ ਉਸਦੀ ਸੋਚ ਕੁਝ ਹੋਰ ਹੋਵੇ ਤੇ ਮੈਂ ਕੁਝ ਹੋਰ ਸਮਝ ਰਹੀ ਹੋਵਾਂ। ਕਰਦੇ ਕਰਦੇ ਜੀਤੀ ਦੀ ਅੱਖ ਲੱਗ ਗਈ। ਉਸਨੇ ਸਵੇਰ ਹੋ ਗਵਲੇ ਨੂੰ ਫੋਨ ਕਰਤਾ ਕਿ ਉਹ ਤਿਆਰ ਹਨ, ਲੈ ਜਾਣ। ਗਵਲੇ ਨੇ ਜੀਤੀ ਨਾਲ ਵਧੀਆ ਤਰੀਕੇ ਨਾਲ ਗੱਲ ਕਰ ਸ਼ਾਮ ਨੂੰ ਆਉਣ ਦਾ ਕਿਹਾ। ਫਿਰ ਜੀਤੀ ਨੇ ਬਾਪੂ ਜੀ ਨੂੰ ਕਿਹਾ ਕਿ ਬਾਪੂ ਜੀ, ਜੋ ਹੋ ਗਿਆ ਪਹਿਲਾਂ ਭੁੱਲ ਜਾਓ, ਹੁਣ ਅੱਗੇ ਦੀ ਸੋਚੋ। ਬੰਤ ਕਹਿੰਦੇ ਸੀ ਕਿ ਲਾਡੋ ਨੂੰ ਸਕੂਲ ਪਾਉਣਾ, ਉਹੀ ਵੱਡੇ। ਮੈਂ ਸੋਚਦੀ ਹਾਂ ਹੁਣ ਲਾਡੋ ਨੂੰ ਇਹ ਮੈਂ ਇਸ ਦੇ ਨਾਨਾ ਨਾਨੀ ਤੋਂ ਛੱਡਦਾ, ਉੱਥੇ ਸ਼ਹਿਰ ਸਕੂਲ ਵੀ ਨੇੜੇ ਨੇ ਤੇ ਛੱਡ ਵੀ ਡੈਡੀ ਆਉਣਗੇ, ਇੱਥੇ ਕੌਣ ਜਾਊ? ਬਾਪੂ ਜੀ ਬੋਲੇ, ਤੇਰਾ ਦਿਮਾਗ ਖਰਾਬ ਆ, ਇਸ ਦੇ ਨਾਲ ਹੀ ਤੂੰ ਆ ਤੇ ਮੇਰੇ ਸਾਹ ਚੱਲ ਰਹੇ ਆ। ਪਹਿਲਾਂ ਬੰਤ ਗਿਆ ਤੇ ਹੁਣ ਤੂੰ ਇਸ ਨੂੰ ਪੇਕੇ ਛੱਡਣ ਲਈ ਕਹਿ ਰਹੀ ਆ।
ਤੂੰ ਜ਼ਿਆਦਾ ਸਿਆਣੀ ਨਾ ਬਣ, ਸਾਰੇ ਫੈਸਲੇ ਤੇਰੇ ਸਹੀ ਨਹੀਂ ਹੋ ਸਕਦੇ। ਮੈਂ ਨਹੀਂ ਭੇਜਦਾ, ਆਪੇ ਬੱਸ ਲਵਾ ਦਾਂਗਾ। ਮੇਰੀ ਪੈਨਸ਼ਨ ਹੈ ਭਰਨ ਨੂੰ, ਕੁੜੀ ਦੀਆਂ ਫੀਸਾਂ। ਜੀਤੀ ਹੁਣ ਹੋਰ ਨਾ ਕੋਈ ਦਲੀਲ ਦੇ। ਜੀਤੀ, ਬਾਪੂ ਜੀ ਠੀਕ ਆ, ਸ਼ਾਮ ਨੂੰ ਤਿਆਰ ਰਹੋ, ਗਵਲੇ ਨੇ ਆਉਣਾ ਲੈਣ। ਮੈਂ ਕੱਪੜੇ ਬੰਨ੍ਹ ਲਏ ਆ। ਬਾਪੂ ਜੀ ਬਿਨਾਂ ਕੁਝ ਬੋਲੇ ਲਾਡੋ ਨੂੰ ਲੈ ਬਾਹਰ ਚਲੇ ਗਏ। ਜੀਤੀ ਬੰਤ ਬਾਰੇ ਸੋਚ ਥੋੜਾ ਭਾਵੁਕ ਹੋ ਗਈ। ਸ਼ਾਮ ਹੋਈ ਤੇ ਗਵਲਾ ਲੈਣ ਆ ਗਿਆ। ਗੱਡੀ 'ਚ ਕੱਪੜੇ ਰੱਖੇ ਤਾਂ ਸਿਰਫ ਥੋੜੀ ਜਗ੍ਹਾ ਰਹਿ ਗਈ। ਗਵਲੇ ਨੇ ਕਿਹਾ, ਬਾਪੂ ਜੀ ਤੁਸੀਂ ਬੈਠੋ ਪਹਿਲਾਂ, ਤੁਹਾਨੂੰ ਛੱਡ ਆਂ, ਫਿਰ ਲਾਡੋ ਤੇ ਜੀਤੀ ਨੂੰ ਲੈ ਆਉਣਾ। ਬਾਪੂ ਜੀ ਬੈਠੇ ਤੇ ਲਾਡੋ ਵੀ ਨਾਲ ਹੀ ਬੈਠ ਗਈ। ਜੀਤੀ ਨੇ ਕਿਹਾ, ਮੈਂ ਬੈਠ ਜਾਂਗੀ ਪਿੱਛੇ, ਕੱਪੜੇ ਦੀ ਗਠੜੀ ਰੱਖ ਲਾਂਗੇ। ਪਰ ਗਵਲਾ ਬੋਲਿਆ, ਕਿਉਂ ਔਖੇ ਹੋਣਾ, ਪੰਜ ਮਿੰਟ ਰੁਕ, ਮੈਂ ਛੱਡ ਕੇ ਆਇਆ। ਬਾਪੂ ਜੀ ਨੂੰ ਘਰ ਛੱਡ ਗਵਲਾ ਆਇਆ ਤੇ ਜੀਤੀ ਗਰਮੀ ਨਾਲ ਤਰ ਹੋਈ ਪਈ ਸੀ। ਗਵਲੇ ਨੇ ਅਗਲਾ ਸ਼ੀਸ਼ਾ ਖੋਲ੍ਹਿਆ ਤੇ ਕਿਹਾ, ਬੈਠ ਜਾ। ਪਰ ਜੀਤੀ ਜਲਦਬਾਜ਼ੀ 'ਚ ਮਗਰ ਬੈਠ ਗਈ ਤੇ ਗਵਲੇ ਦੀਆਂ ਗੱਲਾਂ ਨੂੰ ਅਣਸੁਣਿਆ ਦਿਖਾਉਣ ਲੱਗੀ। ਗਵਲੇ ਨੇ ਦੇਖ ਗਰਮੀ ਨਾਲ ਆਪਣਾ ਹਾਲ, ਅੰਦਰ ਬੈਠ ਜਾਂਦੀ, ਆ ਜਾ ਅੱਗੇ, ਏਸੀ ਚਲਾਤਾ ਗੱਡੀ 'ਚ। ਪਰ ਜੀਤੀ ਬੋਲੀ, ਨਹੀਂ ਠੀਕ ਆ ਭਾਜੀ। ਭਾਜੀ ਕੀ ਹੁੰਦਾ? ਨਾਲੇ ਗਵਲਾ ਗਵਲਾ ਨਾਮ ਲਿਆ ਕਰ, ਮੱਖਣ ਕਿਹਾ ਕਰ। ਜੀਤੀ ਬੋਲੀ, ਭਾਜੀ ਕੀ ਹੁੰਦਾ, ਸੁਣਿਆ ਨਹੀਂ? ਤੂੰ ਇਹ ਕਿਹਾ ਕਰ ਮੱਖਣ ਨਾਮ ਆ ਮੇਰਾ, ਤੇ ਹੁਣ ਤੇਰੇ ਲਈ ਵੀ ਮੱਖਣ ਹੀ ਆ, ਤੇਰਾ ਦੋਸਤ, ਗਲਤ ਨਾ ਸਮਝੀ। ਨਾਲੇ ਆਹ ਕੀ ਕਰੀ ਜਾਨੀ ਆ, ਸਹੀ ਤਰ੍ਹਾਂ ਬੈਠ, ਕੁਛ ਨਹੀਂ ਕਹਿੰਦਾ ਤੈਨੂੰ। ਹਾਂ ਸੋਹਣੀ ਬਹੁਤ ਆ, ਰੱਬ ਤੇ ਖੂਬ ਮਿਹਨਤ ਕੀਤੀ ਆ, ਪਰ ਬੰਤ ਨੇ ਕਦਰ ਨਹੀਂ ਕੀਤੀ ਤੇਰੀ। ਜੀਤੀ ਡਰ ਰਹੀ ਸੀ। ਇੰਨੇ ਨੂੰ ਘਰ ਆ ਗਿਆ। ਬਾਹਰ ਵੱਡੀ ਖੜੀ ਸੀ ਜਿਵੇਂ ਸਵਾਗਤ ਕਰਨਾ ਹੋਵੇ, ਪਰ ਉਹ ਦੇਖਣਾ ਚਾਹੁੰਦੀ ਸੀ ਕਿ ਦੋਵੇਂ ਇਕੱਲੇ ਆਏ ਆ। ਜੀਤੀ ਉਤਰੀ ਤੇ ਵੱਡੀ ਨੂੰ ਮੱਥਾ ਟੇਕਿਆ। ਵੱਡੀ ਬੋਲੀ, ਪੰਜ ਮਿੰਟ ਦੀ ਵਾਟ ਪੰਦਰਾਂ ਮਿੰਟ 'ਚ ਪੂਰੀ ਕੀਤੀ, ਸੁੱਖ ਤਾਂ ਹੈ, ਕਿਵੇਂ ਆਪਣਾ ਆਪ ਇੰਨੀ ਗਰਮੀ 'ਚ ਲਪੇਟੀ ਬੈਠੀ ਆ? ਜੀਤੀ ਕੁਝ ਨਾ ਬੋਲ ਅੰਦਰ ਵੱਲ ਚਲੇ ਗਈ। ਲਾਡੋ ਨੇ ਆ ਮਾਂ ਨੂੰ ਗਲਵੱਕੜੀ ਪਾ ਕਿਹਾ, ਮੰਮਾ ਦੇਖੋ ਨਿੱਕੇ ਵੀਰੇ ਤੇ ਸੋਨੂ ਤੇ ਮਾਹੀ ਦੇ ਖਿਡੌਣੇ ਕਿੰਨੇ ਸਾਰੇ, ਮੇਰੇ ਵੀ ਕੱਢ ਦਿਓ, ਮੈਂ ਵੀ ਇਕੱਠੇ ਕਰ ਲੈਣੇ। ਮੱਖਣ ਤਾਇਆ ਜੀ ਕਹਿੰਦੇ ਸਾਰੇ ਮੇਰੇ ਆ। ਤਾਰੀ ਤਾਊ ਵੀ ਦੇ ਗਏ ਸਾਈਕਲ ਤੇ ਖਿਡੌਣੇ ਨਿੱਕੇ ਦੇ। ਦੇਖੋ ਦੇਖੋ। ਜੀਤੀ ਦੀਆਂ ਅੱਖਾਂ 'ਚ ਪਾਣੀ ਸੀ। ਉਸ ਨੂੰ ਬੰਤ ਨਾਲ ਬਿਤਾਏ ਪਲ ਯਾਦ ਆ ਰਹੇ ਸਨ ਕਿ ਕਿਵੇਂ ਮੁਸੀਬਤਾਂ ਝੱਲੇ ਇਕੱਠੇ ਹੋਏ ਸੀ ਤੇ ਫਿਰ ਲਾਡੋ ਆਈ ਸੀ, ਕਿਵੇਂ ਤਾਨੇ ਮਾਰਦੀਆਂ ਸਨ ਕਿ ਅਜੇ ਸੁੱਕੀ ਏ। ਉਸ ਨੂੰ ਛੋਟੀਆਂ-ਛੋਟੀਆਂ ਗੱਲਾਂ ਯਾਦ ਆ ਰਹੀਆਂ ਸਨ ਤੇ ਉਹ ਕਦੇ ਬੰਤ ਨੂੰ ਯਾਦ ਕਰ ਹੱਸ ਰਹੀ ਸੀ ਤੇ ਕਦੇ ਰੋ। ਇੰਨੇ ਨੂੰ ਗਵਲੇ ਨੇ ਆ ਮੋਢੀ ਹੱਥ ਧਰਤਾ। ਜੀਤੀ ਤਪਕ ਗਈ ਤੇ ਪਰਾਂ ਹੋ ਗਈ। ਗਵਲੇ ਨੇ ਜੀਤੀ ਨੂੰ ਕਿਹਾ, ਸਾਡੀ ਆਦਤ ਪਾ ਲਾ, ਹੁਣ ਤੂੰ ਸਾਡੇ ਘਰ ਆ, ਨਾਲੇ ਖੁੱਲ੍ਹ ਕੇ ਰਹਿਣਾ ਸਿੱਖ। ਆ ਲੈ ਚਾਬੀ, ਬਾਕੀ ਸਾਰੇ ਪਾਸੇ ਦੀ।
ਚਾਰੋਂ ਕਮਰੇ ਤੇਰੇ ਨੇ, ਜਿਵੇਂ ਮਰਜ਼ੀ ਰਹਿ। ਮੈਂ ਤਾਂ ਚਲੇ ਜਾਣਾ ਅਗਲੇ ਮਹੀਨੇ, ਤੂੰ ਬਸ ਮੈਨੂੰ ਦੋਸਤ ਬਣਾ ਲਾ, ਦੁੱਖ ਸੁੱਖ ਕਰ ਲਿਆ ਕਰਾਂਗੇ ਤੇ ਗਲਤ ਨਾ ਕਦੇ ਸੋਚੀ। ਆ ਗੱਲਾਂ ਕਹਿ ਕੇ ਮਤਲਬ ਕੱਢ ਲੈਂਦੀ ਆ। ਜਦ ਮਨ ਕੇ ਤੇਰਾ ਆ ਜਾਈ। ਰਸੋਈ 'ਚ ਰਾਸ਼ਨ ਵੀ ਪਵਾਤਾ ਛੇ ਮਹੀਨੇ ਦਾ, ਜਾਂ ਚਾਹ ਪਾਣੀ ਬਣਾ ਲਾ, ਜਦ ਨੂੰ ਵੱਡੀ ਚਾਹ ਬਣਾ ਲਈ। ਬਾਪੂ ਜੀ ਆਜੋ ਬਾਹਰ ਬਰਾਂਡੇ 'ਚ ਹੀ ਚਾਹ ਪੀ ਲਓ। ਅਜੀਤੀ ਤੂੰ ਤੇ ਗਵਲਾ ਕੀ ਮਿਣ-ਮਿਣ ਕਰ ਰਹੀ ਹੋ? ਤੇਰਾ ਵੀਰਾ ਵੀ ਆ ਗਿਆ, ਆ ਜਾਓ ਬਾਹਰ। ਵੱਡੀ ਆਪਣੇ ਘਰ ਵਾਲੇ ਦੇ ਕੰਨੀ ਦੋਵਾਂ ਦੀ ਨਜ਼ਦੀਕੀਆਂ ਪਾ ਰਹੀ ਸੀ। ਜੀਤੀ, ਨਹੀਂ ਦੀਦੀ, ਪਾਜੀ ਦੱਸ ਰਹੇ ਸੀ ਕਿੱਥੇ ਕੀ ਕੀ ਪਿਆ। ਅੱਛਾ ਅੱਛਾ, ਪਤਾ ਕਦੇ ਨਿੰਮੀ ਨੂੰ ਦੱਸਿਆ ਏਦਾਂ? ਕਹਿ ਹੱਸਣ ਲੱਗੀ। ਵੱਡੀ, ਨਹੀਂ ਉਹ ਸਭ ਜਾਣਦੀ ਸੀ ਭਾਬੀ, ਇਹ ਉਸ ਦਾ ਹੀ ਘਰ ਸੀ। ਗਵਲਾ ਬੋਲਿਆ, ਨਾਲੇ ਭਾਬੀ ਬਾਪੂ ਜੀ ਵੀ ਬੈਠੇ ਆ, ਆ ਦੋ ਅਰਥੀ ਗੱਲਾਂ ਨਾ ਕਰਿਆ ਕਰ, ਬਜ਼ੁਰਗਾਂ ਦੀ ਤਾਂ ਸ਼ਰਮ ਕਰ। ਜੀਤੀ, ਚਲ ਚਾਹ ਪੀ ਤੇ ਦੱਸ ਕੀ ਖਾਣਾ, ਅੱਜ ਸਾਡੇ ਵੱਲ ਰੋਟੀ ਖਾ ਲਿਓ, ਤੂੰ ਵੀ ਥੱਕੀ ਆ। ਨਹੀਂ ਮੈਂ ਬਣਾ ਲੈਣੀ ਆ, ਵੀਰ ਜੀ ਨੇ ਰਾਸ਼ਨ ਪਵਾਤਾ ਆ। ਬਾਪੂ ਜੀ ਬੋਲੇ, ਮੇਰਾ ਦੱਸੋ ਕਮਰਾ ਜਾਂ ਬਰਾਂਡਾ, ਮੈਂ ਵੀ ਆਰਾਮ ਕਰ ਲਾਂ। ਬਾਪੂ ਜੀ ਤੁਸੀਂ ਵੱਡੇ ਕਮਰੇ 'ਚ ਸੌਵੋ, ਉਹ ਵਾਲੇ 'ਚ ਕੂਲਰ ਲੱਗਾ ਤੇ ਬੈੱਡ ਵੀ। ਤੁਸੀਂ ਕਿਉਂ ਬਰਾਂਡੇ 'ਚ ਸੌਣਾ, ਤੁਹਾਡੇ ਪੋਤੀਆਂ ਦਾ ਕਮਰਾ। ਕਾਕਾ, ਅੱਛਾ। ਜੀਤੀ ਮੇਰਾ ਬਕਸਾ ਵੀ ਰੱਖ ਜਾ, ਮੈਂ ਪਾਠ ਕਰ ਲਾਂ। ਬਾਪੂ ਜੀ ਰੱਖਦੀ ਆਂ। ਨਾਲੇ ਬਾਪੂ ਜੀ ਰਾਤ ਨੂੰ ਕੀ ਖਾਓਗੇ, ਸਬਜ਼ੀ ਜਾਂ ਦਾਲ? ਨਾ ਪੁੱਤ ਗਵੇ ਨੂੰ ਪੁੱਛ, ਉਸਦੀ ਮਰਜ਼ੀ ਚੱਲਣੀ, ਉਸਦਾ ਘਰ ਆ। ਨਾ ਬਾਪੂ ਜੀ ਤੁਹਾਡਾ ਘਰ ਆ, ਅੱਜ ਤੋਂ ਤੁਸੀਂ ਮਾਲਕ ਹੋ, ਦੱਸੋ। ਨਾਲੇ ਜੀਤੀ ਜੋ ਬਣਾਊ ਚੰਗਾ ਹੀ ਹੋਣਾ, ਵੱਡਾ ਵੀ ਆ ਗਿਆ। ਅੱਜ ਉਧਰ ਰੋਟੀ ਆ, ਤੇਰੀ ਭਾਬੀ ਬਣਾ ਰਹੀ ਆ, ਕੁਝ ਨਾ ਕਰਿਓ। ਨਾਲੇ ਜੀਤੀ ਪੰਚਾਇਤ 'ਚ ਜੋ ਹੋਇਆ ਉਸ ਸਮੇਂ ਦੀ ਮਾਰ ਸੀ, ਹੁਣ ਤੂੰ ਫਿਕਰ ਨਾ ਕਰ, ਮੈਂ ਹੈਗਾ, ਜੋ ਚਾਹੀਦਾ ਦੱਸ ਦੇ। ਜੀਤੀ ਸਿਰ ਹਿਲਾ ਨੀਵੀਂ ਪਾ ਬੈਠ ਗਈ। ਬਾਪੂ ਜੀ ਤੇ ਲਾਡੋ ਵੀ ਦੂਜੇ ਕਮਰੇ 'ਚ ਸਨ। ਜੀਤੀ ਵੱਡੇ ਤੇ ਛੋਟੇ ਦੀ ਮੌਜੂਦਗੀ 'ਚ ਘਬਰਾ ਰਹੀ ਸੀ ਤੇ ਕੰਮ ਵੱਡੇ ਨੇ ਮੋਢੇ ਹੱਥ ਧਰ ਕਿਹਾ, ਸਭ ਠੀਕ ਆ, ਨਾ ਡਰ। ਜੀਤੀ ਜੀਤੀ ਨੂੰ ਪਤਾ ਚੱਲ ਗਿਆ ਕਿ ਕਿਤੇ ਨਾ ਕਿਤੇ ਦੋਵੇਂ ਇੱਕ ਨੇ ਤੇ ਕੁਝ ਕਰਨਗੇ। ਉਹ ਆਪਣਾ ਆਪ ਲੁਕੋ ਰਹੀ ਸੀ। ਜੀਤੀ ਨੂੰ ਪਤਾ ਚੱਲ ਗਿਆ ਕਿ ਕਿੰਨਾ ਔਖਾ ਹੋਵੇਗਾ ਇਸ ਘਰ 'ਚ ਰਹਿਣਾ। ਉਸ ਦੇ ਅਰਮਾਨਾਂ ਦਾ ਕਤਲ ਤਾਂ ਬੰਤ ਦੀ ਮੌਤ ਨਾਲ ਹੋ ਗਿਆ, ਹੁਣ ਇੱਜ਼ਤ ਦਾ ਕਤਲ ਹੋਣਾ ਸੀ ਤੇ ਇੱਜ਼ਤ ਲਈ ਮੈਂ ਪਹਿਲਾਂ ਵੀ ਅਲੱਗ ਹੋਈ ਸੀ। ਹੁਣ ਜੀਤੀ ਸੋਚ ਰਹੀ ਸੀ ਕਿ ਨਿੰਮੀ ਆ ਜਾਵੇ, ਬੋਲ ਤਾਂ ਰਹੀ ਸੀ ਕਿ ਆ ਜਾਣਾ, ਫਿਰ ਥੋੜਾ ਬੇਫਿਕਰ ਹੋ ਜਾਵਾਂਗੀ। ਜੀਤੀ ਸੋਚ ਰਹੀ ਤੇ ਨਿੰਮਾ ਕੁਝ ਕੱਪੜੇ ਲੈ ਆਇਆ ਤੇ ਬੋਲਿਆ, ਆ ਲੈ ਕੱਪੜੇ ਤੇਰੇ ਲਈ ਲੈ ਆਇਆ, ਪਾ ਲਈ। ਜੀਤੀ ਨੇ ਚੁੱਪ ਕਰ ਕੱਪੜੇ ਰੱਖੇ ਤੇ ਆਪ ਕਮਰੇ ਵਿੱਚੋਂ ਬਾਹਰ ਨਿਕਲ ਗਈ ਤੇ ਰਸੋਈ ਵਿੱਚ ਜਾ ਸਮਾਨ ਦੇਖਣ ਲੱਗੀ।
ਫਿਰ ਆ ਮੱਖਣ ਬੋਲਿਆ, ਅਜੇ ਵੱਡੇ ਭਾਈ ਵੱਲ ਰੋਟੀ ਆ, ਚੱਲ ਬਾਪੂ ਜੀ ਨੂੰ ਪੁੱਛ, ਉਹ ਵੀ ਨਾਲ ਚੱਲਣਗੇ ਕਿ ਇੱਥੇ ਹੀ ਲਿਆਦਾ। ਨਾਲੇ ਆ ਘਰ ਵਿੱਚ ਇਕੱਠੇ ਹੀ ਰਹਿਣਾ ਆ, ਮੈਨੂੰ ਬਾਰ-ਬਾਰ ਅਣਸੁਣਿਆ ਨਾ ਕਰ। ਜੀਤੀ ਫਿਰ ਬਾਹਰ ਨਿਕਲ ਗਈ ਤੇ ਬਾਪੂ ਜੀ ਤੇ ਲਾਡੋ ਨੂੰ ਜਾ ਕਿਹਾ ਕਿ ਸ਼ਾਮ ਹੋ ਗਈ, ਚਲੋ ਹੁਣ ਬਾਪੂ ਜੀ ਵੱਡੇ ਵੀਰੇ ਵੱਲ ਜਾ ਆਈਏ, ਉਹ ਉਡੀਕਦੇ ਹੋਣੇ ਆ। ਛੋਟੇ ਭਾਈ ਹੱਥ ਸੁਨੇਹਾ ਆਇਆ ਕਿ ਆ ਜਾਓ। ਬਾਪੂ ਜੀ ਬੋਲੇ, ਮੇਰੇ ਕੋਲ ਤਾਂ ਨਾ ਜਾਇਆ ਜਾਣਾ, ਤੂੰ ਜਾ ਲਾਡੋ ਨੂੰ ਲੈ ਕੇ ਤੇ ਰੋਟੀ ਖਾ ਆ, ਮੇਰਾ ਦਿਲ ਵੀ ਨਹੀਂ ਕਰ ਰਿਹਾ। ਨਹੀਂ ਬਾਪੂ ਜੀ, ਮੈਂ ਕੁਝ ਇੱਥੇ ਬਣਾ ਲੈਂਦੀ ਆ, ਜੇ ਤੁਸੀਂ ਨਹੀਂ ਜਾਣਾ ਚਾਹੁੰਦੇ ਤਾਂ। ਜਦ ਨੂੰ ਮੱਖਣ ਆ ਗਿਆ, ਬਾਪੂ ਕੀ ਹੋਇਆ, ਜੇ ਸਿਹਤ ਨਹੀਂ ਠੀਕ ਤਾਂ ਰਹਿਣ ਦੇ, ਮੈਂ ਪ੍ਰਸ਼ਾਦਾ ਇੱਥੇ ਪਵਾ ਲਿਆਂਦਾ, ਤੇ ਜੀਤੀ ਤੂੰ ਤੇ ਲਾਡੋ ਚੱਲੋ, ਸੱਤ ਵੱਜ ਗਏ ਆ, ਉਡੀਕਦੇ ਹੋਣੇ, ਦੋ ਸੁਨੇਹੇ ਆ ਚੁੱਕੇ ਆ। ਬਾਪੂ ਜੀ ਬੋਲੇ, ਮੇਰੇ ਲਈ ਕੁਝ ਨਾ ਭੇਜੀਂ, ਮੈਨੂੰ ਭੁੱਖ ਨਹੀਂ ਆ, ਤੇ ਆ ਜਾਓ ਤੁਸੀਂ। ਲਾਡੋ ਅੱਗੇ ਅੱਗੇ ਟੱਪਦੀ ਬੋਲੀ ਤੁਰ ਪਈ ਤੇ ਮਗਰ ਮਗਰ ਜੀਤੀ। ਸਾਂਝੀ ਘਰ ਦੀ ਸੀ ਤੇ ਛੋਟੀ ਜਿਹੀ ਕੰਧ ਦਾ ਓਹਲਾ। ਵੱਡੀ ਦੇਖ ਰਹੀ ਸੀ ਕਿ ਗਵਲਾ ਕੁਝ ਹੱਸ ਕੇ ਕਹਿ ਰਿਹਾ ਜੀਤੀ ਨੂੰ ਤੇ ਉਹ ਕਾਹਲ 'ਚ ਤੁਰ ਰਹੀ ਸੀ। ਉਸਨੇ ਆਪਣੇ ਘਰ ਵਾਲੇ ਨੂੰ ਕਿਹਾ, ਤੁਸੀਂ ਜੀਤੀ ਦੀ ਜ਼ਮੀਨ ਵੀ ਦੱਬਣਾ ਚਾਹੁੰਦੇ ਸੀ? ਮੈਨੂੰ ਲੱਗਦਾ ਜਿਹੜਾ ਮਕਾਨ ਕੋਲ ਸੀ ਗਵਲੇ ਨੇ ਉਹ ਵੀ ਵਾਰ ਦੇਣਾ ਰੰਡੀ ਤੋਂ। ਦੇਖੋ ਕਿਵੇਂ ਕਲੋਲਾਂ ਕਰ ਰਿਹਾ ਤੇ ਉਹ ਵੀ ਦੋ ਕਦਮਾਂ ਦੀ ਦੂਰੀ ਤੈਅ ਕਰਨ ਨੂੰ ਜਾਣ ਕੇ ਵਕਤ ਲਾ ਰਹੀ ਆ। ਇੰਨੇ ਨੇ ਲਾਡੋ ਤਾਈ ਤਾਈ ਕਰਦੀ ਵਿਹੜੇ 'ਚ ਬੁਲਾਉਣ ਲੱਗੀ। ਦੋਵੇਂ ਬਾਹਰ ਨਿਕਲ ਬੋਲੀ, ਤੇਰੀ ਮਾਂ ਤੇ ਤਾਇਆ ਕਿੱਥੇ ਰਹਿ ਗਏ? ਹੁਣ ਤੇ ਇੱਥੇ ਸੀ। ਜਦ ਬਾਹਰ ਜਾ ਦੇਖਿਆ, ਜੀਤੀ ਦੇ ਹੱਥ ਤੇ ਅੰਦਰ ਵੜਨ ਲੱਗੀ ਮੱਖੀ ਲੜ ਗਿਆ ਤੇ ਮੱਖਣ ਉਸਦੇ ਹੱਥ ਚੋਂ ਡੰਗ ਕੱਢ ਰਿਹਾ ਸੀ, ਪਰ ਦੇਖੇ ਬਗੈਰ ਪੁੱਛੇ ਬਿਨਾਂ ਵੱਡੀ ਬੋਲੀ, ਦੋ ਦਿਨ ਤਾਂ ਰੁਕ ਜਾਂਦੇ, ਆ ਕੀ ਕਰ ਰਹੀ ਹੋ? ਇੰਨੇ ਨੂੰ ਮੱਖਣ ਪੈ ਗਿਆ, ਭਾਬੀ ਹਰ ਵਾਰ ਗੰਦ ਸੋਚਣਾ ਠੀਕ ਨਹੀਂ, ਦੇਖ ਡੇਕ ਨਾਲੋਂ ਮੱਖੀ ਲੜ ਗਿਆ ਜੀਤੀ ਦੇ, ਅੰਦਰ ਆਉਣ ਲੱਗੀ ਨੇ, ਪਤਾ ਨਹੀਂ ਕੀ ਸੋਚਦੀ ਨੇ, ਡੇਕ ਨੂੰ ਹਿਲਾ ਦਿੱਤਾ। ਹੁਣ ਦੇਖ ਹੱਥ ਵੱਡੀ ਨੂੰ ਬੋਲਿਆ, ਮੱਖਣ ਪਾ ਤੂੰ ਪਾ ਗੱਡੀ ਕੱਢ, ਡਾਕਟਰ ਨੂੰ ਦਿਖਾ ਲਿਆਈਏ, ਕਿਤੇ ਜ਼ਿਆਦਾ ਸੋਜ ਨਾ ਪੈ ਜਾਵੇ। ਜੀਤੀ ਬੋਲੀ, ਨਹੀਂ ਠੀਕ ਆ। ਵੱਡੀ ਅੰਦਰੋਂ ਮਿੱਟੀ ਦਾ ਤੇਲ ਲੈ ਆਈ ਤੇ ਜੀਤੀ ਦੇ ਹੱਥ ਤੇ ਪਾਉਣ ਲੱਗੀ। ਇੰਨੇ ਨੂੰ ਲਾਡੋ ਨੇ ਆਵਾਜ਼ ਦੇਤੀ, ਬਾਪੂ ਨੂੰ ਰੋਟੀ ਦੇ ਦਿਓ, ਉਹਨਾਂ ਦਾ ਟਾਈਮ ਹੋ ਗਿਆ। ਹਾਂ ਸੱਚ, ਬਾਪੂ ਜੀ ਨਹੀਂ ਆਏ? ਅਜੇ ਵੀ ਆਕੜ ਲਈ ਬੈਠੇ ਨੇ, ਜਦ ਇੱਕੋ ਘਰ ਰਹਿਣਾ। ਨਹੀਂ ਦੀਦੀ, ਬਾਪੂ ਜੀ ਕੁਝ ਦਿਨ ਤੋਂ ਬੇਆਰਾਮੀ ਕਰਕੇ ਥੱਕੇ ਸੀ, ਇਸ ਲਈ ਨਹੀਂ ਆਏ। ਭਾਜੀ ਦੇ ਆਉਂਦਿਆਂ ਰੋਟੀ ਤੁਸੀਂ ਪਾ ਦਿਓ। ਜੀਤੀ ਨੇ ਹੱਥ ਨੂੰ ਚੁੰਨੀ ਵਿੱਚ ਦਬਾਉਂਦੇ ਕਿਹਾ। ਕਾਫੀ ਦਰਦ ਹੋ ਰਿਹਾ, ਮੱਖਣ ਬੋਲਿਆ।
ਚੱਲ ਭਾਬੀ, ਤੂੰ ਰੋਟੀ ਪਾ, ਮੈਂ ਕੋਈ ਦਵਾਈ ਪੁੱਛ ਲੈ ਆਉਣਾ। ਨਾਲੇ ਵੀਰੇ, ਤੂੰ ਬਾਪੂ ਜੀ ਨੂੰ ਰੋਟੀ ਫੜਾ ਆਈ। ਇਕੱਲੇ ਆ ਕਰ ਕੋਲ ਬਹਿ ਜਾਈ। ਜਿੰਨਾ ਚਿਰ ਇਹ ਰੋਟੀ ਖਾਂਦਿਆਂ ਆਪਾਂ ਤੇ ਰੁੱਕ ਕੇ ਖਾਵਾਂਗੇ। ਵੱਡੀ ਨੇ ਬਾਪੂ ਜੀ ਦੀ ਰੋਟੀ ਪਵਾ ਆਪਣੇ ਘਰ ਵਾਲੇ ਨੂੰ ਕਿਹਾ ਕਿ ਬਾਪੂ ਜੀ ਦੇ ਕੰਨੀ ਕੁਝ ਕੱਢ ਆਇਓ, ਤਾਂ ਹੀ ਕੁਝ ਪੱਲੇ ਪੈਣਾ। ਤੁਹਾਨੂੰ ਨਜ਼ਦੀਕੀਆਂ ਨਜ਼ਰ ਨਹੀਂ ਆ ਰਹੀਆਂ, ਪਛਤਾਓਗੇ। ਜੀਤੀ ਲਾਡੋ ਨੂੰ ਬਾਹਰ ਬੈਠ ਰੋਟੀ ਖਵਾ ਰਹੀ ਸੀ ਤੇ ਬੰਤ ਨਾਲ ਕੀਤੀਆਂ ਪਿਆਰ ਦੀਆਂ ਗੱਲਾਂ ਨੂੰ ਯਾਦ ਕਰਕੇ ਕਦੇ ਹੱਸਦੀ ਤੇ ਕਦੇ ਅੱਖਾਂ ਭਰ ਸਾਫ਼ ਕਰਦੀ। ਉਹੀ ਚੌਂਕਾ ਜਿੱਥੇ ਉਸਨੇ ਵਿਆਹ ਤੋਂ ਬਾਅਦ ਪਤਾ ਨਹੀਂ ਕਿੰਨੇ ਜ਼ੁਲਮਾਂ ਤੋਂ ਬਾਅਦ ਖੁਸ਼ੀ ਦੇਖੀ ਸੀ ਤੇ ਇਕੱਠੇ ਪਲ ਬਿਤਾਏ ਸਨ। ਪਰ ਵੱਡੀ ਨੂੰ ਜਾਪ ਰਿਹਾ ਸੀ ਕਿ ਉਹ ਮੱਖਣ ਕਰਕੇ ਖੁਸ਼ ਹੈ। ਮੱਖਣ ਨੇ ਵੀ ਜੀਤੀ ਨੂੰ ਦਵਾਈ ਦਿੱਤੀ ਤੇ ਕਿਹਾ, ਸੌਣ ਲੱਗੀ ਖਾ ਲਈ, ਸਵੇਰ ਤੱਕ ਸੋਜ ਉਤਰ ਜਾਣੀ ਆ ਤੇ ਦਰਦ ਵੀ ਠੀਕ ਹੋ ਜਾਣਾ ਆ। ਜੀਤੀ ਨੇ ਸਿਰ ਹਿਲਾਇਆ ਤੇ ਕਿਹਾ, ਮੈਂ ਘਰ ਜਾਵਾਂ, ਲਾਡੋ ਨੂੰ ਵੀ ਸਮਾਉਣਾ, ਸਵੇਰੇ ਸਕੂਲ ਦਾ ਵੀ ਪਤਾ ਕਰਨ ਜਾਣਾ। ਮੱਖਣ ਨੇ ਕਿਹਾ, ਠੀਕ ਆ, ਤੂੰ ਜਾ ਤੇ ਵੱਡੇ ਨੂੰ ਭੇਜ ਦੇ, ਅਸੀਂ ਵੀ ਰੋਟੀ ਖਾ ਲਈਏ। ਵੱਡੀ ਨੇ ਜੀਤੀ ਨੂੰ ਕਿਹਾ, ਹੁਣ ਆਉਂਦੀ ਰਹੀਂ ਤੇ ਲੋੜ ਹੋਈ ਮੰਗ ਲਈਂ ਬੇਝਿਜਕ। ਜੀਤੀ ਲਾਡੋ ਨੂੰ ਲੈ ਬਾਹਰ ਨਿਕਲੀ ਤੇ ਵੱਡੀ ਨੇ ਮੱਖਣ ਨੂੰ ਕਿਹਾ, ਤੂੰ ਜ਼ਿਆਦਾ ਮਿੱਠਾ ਨਾ ਬਣ, ਇਸਨੇ ਨਹੀਂ ਤੈਨੂੰ ਚੋਖਾ ਪਾਉਣਾ। ਭਾਬੀ, ਪਾਗਲ ਨਾ ਬਣ, ਘਰ ਦੀ ਨੂੰਹ ਆ ਇਹ ਵੀ, ਹਰ ਗੱਲ ਨੂੰ ਗਲਤ ਨਹੀਂ ਕਰੀਦਾ। ਰੋਟੀ ਪਾ, ਮੈਂ ਵੀ ਖਾਵਾਂ ਤੇ ਜਾਵਾਂ, ਨਿੰਮੀ ਵੀ ਉਡੀਕਦੀ ਹੋਣੀ ਆ ਫੋਨ। ਤੂੰ ਆਪਣੇ ਭਾਈ ਨੂੰ ਤਾਂ ਉਡੀਕ ਲਾ, ਵੱਡਾ ਉੱਥੇ ਹੀ ਰਹਿ ਗਿਆ। ਤੂੰ ਰੋਟੀ ਪਾ, ਮੈਂ ਆਵਾਜ਼ ਮਾਰਦਾ। ਜਦ ਮੱਖਣ ਬਾਹਰ ਨਿਕਲਿਆ ਤੇ ਦੇਖਿਆ ਵੱਡਾ ਬਾਪੂ ਨਾਲ ਬਹਿਸ ਰਿਹਾ ਸੀ ਤੇ ਉਸਨੇ ਕਿਹਾ, ਭਾਬੀ, ਬਾਪੂ ਤੇ ਭਾਈ ਫਿਰ ਲੜ ਰਹੇ, ਮੈਂ ਆਇਆ ਦੇਖ ਕੇ, ਬਾਪੂ ਹੁਣੀ ਕੀ ਹੋ ਗਿਆ? ਮੱਖਣ ਬੋਲਿਆ, ਮੱਖਣ ਆ ਦੋ ਰੋਟੀਆਂ ਖਾ, ਮੈਂ ਗਲਤ ਨਹੀਂ ਸੁਣਨਾ ਆ, ਕੁੜੀ ਬੰਤ ਦੀ ਇੱਜ਼ਤ ਆ, ਇਸ ਤੇ ਗਲਤ ਇਲਜ਼ਾਮ ਲਾ ਰਿਹਾ, ਕਹਿੰਦਾ ਤੂੰ ਗੰਦੀ ਨਿਗਾਹ ਰੱਖੀ ਬੈਠਾ। ਇੰਨਾ ਸੁਣਦੇ ਹੀ ਮੱਖਣ ਹੱਥੋਂ ਪਾਈ ਹੋ ਗਿਆ ਤੇ ਵੱਡੇ ਦੇ ਕੱਪੜੇ ਪਾੜਤੇ। ਬੜੀ ਮੁਸ਼ਕਿਲ ਨਾਲ ਜੀਤੀ ਨੇ ਤੇ ਵੱਡੀ ਨੇ। ਧੰਨਵਾਦ ਜੀ ਸਾਰਿਆਂ ਦਾ ਅੱਜ ਦਾ ਹੀ ਨਾਵਲ ਸੁਣਨ ਦੇ ਲਈ। ਬਾਕੀ ਕੱਲ ਦੇ ਵੀਡੀਓ 'ਚ ਲੈ ਕੇ ਹਾਜ਼ਰ ਹੋਵਾਂਗੇ ਜੀ। ਬਨੇ ਰਹੋ ਚੈਨਲ ਦੇ ਨਾਲ, ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਅੱਜ ਦਾ ਇਹ ਭਾਗ ਤੁਹਾਨੂੰ ਕਿਵੇਂ ਲੱਗਿਆ। ਸਤਿ ਸ਼੍ਰੀ ਅਕਾਲ ਜੀ।